ਸਤਿ ਸ਼੍ਰੀ ਅਕਾਲ। Punjab ਦੇ ਸਿਆਸੀ ਮੈਦਾਨ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਤੇ ਚਲਾਏ ਤਿੱਖੇ ਬਿਆਨੀ ਤੀਰ। ਆਪਣੇ ਤਾਜ਼ਾ ਭਾਸ਼ਣ ਵਿੱਚ ਮਾਨ ਨੇ ਕਿਹਾ, ਵਿਰੋਧੀਆਂ ਦੀ ਹਾਲਤ ਹੁਣ ਮਰੇ ਹੋਏ ਸੱਪ ਤੇ ਸੜੀ ਹੋਈ ਰੱਸੀ ਵਰਗੀ ਹੈ। ਸਗੋਂ ਇਹ ਵੀ ਖੁਲਾਸਾ ਕੀਤਾ ਕਿ ਆਖਿਰ ਵਿਰੋਧੀਆਂ ਦੇ ਇਸ ਰੌਲੇ ਰੱਪੇ ਦੀ ਅਸਲ ਵਜ੍ਹਾ ਕੀ ਹੈ। ਸਿਆਸੀ ਗੱਲਬਾਤ ਦੇ ਇਸ ਤਿੱਖੇ ਮੋੜ ਤੇ ਚਲੋ ਵੇਖੀਏ ਕੀ ਕਿਹਾ ਮਾਨ ਨੇ ਤੇ ਕਿਸ ਲਈ ਕਿਹਾ। ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਤੇ ਵਰਦਿਆਂ ਕਿਹਾ ਕਿ ਅਕਾਲੀ, ਕਾਂਗਰਸ ਅਤੇ ਭਾਜਪਾ ਵਾਲੇ ਦਰਅਸਲ ਇਸ ਗੱਲ ਤੋਂ ਤੜਫ ਰਹੇ ਹਨ ਕਿ ਇੱਕ ਆਮ ਬੰਦਾ ਮੁੱਖ ਮੰਤਰੀ ਦੀ ਕੁਰਸੀ ਤੇ ਕਿਵੇਂ ਬੈਠ ਗਿਆ। ਉਹਨਾਂ ਨੇ ਦੋਸ਼ ਲਾਇਆ ਕਿ ਇਹ ਪਾਰਟੀਆਂ ਪਹਿਲਾਂ ਆਪਸ ਵਿੱਚ 5 ਸਾਲ ਤੂੰ 5 ਸਾਲ ਮੈਂ ਦੀ ਵਾਰੀ ਬੰਨ੍ਹ ਕੇ ਰਾਜ ਕਰਦੀਆਂ ਸਨ ਅਤੇ ਉਹਨਾਂ ਨੂੰ ਇਹ ਹਾਜ਼ਮ ਨਹੀਂ ਹੋ ਰਿਹਾ ਕਿ ਹੁਣ ਸੱਤਾ ਵਿੱਚ ਉਹਨਾਂ ਦੇ ਪੁੱਤ ਭਤੀਜੇ ਨਹੀਂ ਹਨ। ਮਾਨ ਨੇ ਗੰਭੀਰ ਇਲਜ਼ਾਮ ਲਾਉਂਦਿਆਂ ਕਿਹਾ ਕਿ ਪਹਿਲਾਂ ਲਾਲ ਬੱਤੀਆਂ ਵਾਲੀਆਂ ਗੱਡੀਆਂ ਵਿੱਚ ਚਿੱਟਾ ਲਿਆਂਦਾ ਸੀ, ਜਿਸ ਨੇ ਲੱਖਾਂ ਘਰਾਂ ਦੇ ਸੱਥਰ ਵਿਛਾ ਦਿੱਤੇ। ਉਹਨਾਂ ਨੇ ਕਿਹਾ ਕਿ ਹੁਣ ਜਦੋਂ ਉਹਨਾਂ ਦੀ ਸਰਕਾਰ ਨੇ ਭ੍ਰਿਸ਼ਟਾਚਾਰ ਅਤੇ ਨਸ਼ਿਆਂ ਤੇ ਕਾਰਵਾਈ ਕਰਕੇ ਕਈ ਲੋਕਾਂ ਨੂੰ ਜੇਲ੍ਹ ਦੇ ਅੰਦਰ ਕੀਤਾ ਤਾਂ ਇਹ ਸਾਰੇ ਵਿਰੋਧੀ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਲੱਗ ਪਏ ਹਨ। ਇਸ ਹਮਲੇ ਨੂੰ ਜਾਰੀ ਰੱਖਦਿਆਂ ਮੁੱਖ ਮੰਤਰੀ ਨੇ ਵਿਰੋਧੀਆਂ ਦੀ ਮੌਜੂਦਾ ਹਾਲਤ ਦੀ ਤੁਲਨਾ ਇੱਕ ਮਰੇ ਹੋਏ ਸੱਪ ਨਾਲ ਕੀਤੀ। ਉਹਨਾਂ ਨੇ ਕਿਹਾ, ਜਿਵੇਂ ਸੱਪ ਦਾ ਸਿਰ ਕੁਚਲਣ ਤੋਂ ਬਾਅਦ ਵੀ ਉਸਦੀ ਪੂੰਛ 5-7 ਮਿੰਟ ਹਿੱਲਦੀ ਰਹਿੰਦੀ ਹੈ, ਜਿਸ ਨੂੰ ਆਪਾਂ ਵਿਸ਼ ਘੋਲਣਾ ਕਹਿੰਦੇ ਹਾਂ, ਉਹੀ ਹਾਲ ਇਹਨਾਂ ਦਾ ਹੈ। ਉਹਨਾਂ ਦਾ ਇਸ਼ਾਰਾ ਸੀ ਕਿ ਵਿਰੋਧੀ ਧਿਰ ਸਿਆਸੀ ਤੌਰ ਤੇ ਖਤਮ ਹੋ ਚੁੱਕੀ ਹੈ ਅਤੇ ਹੁਣ ਸਿਰਫ ਬੇਅਸਰ ਬਿਆਨਬਾਜ਼ੀ ਕਰ ਰਹੀ ਹੈ। ਇੰਨਾ ਹੀ ਨਹੀਂ, ਭਗਵੰਤ ਮਾਨ ਨੇ ਇੱਕ ਹੋਰ ਪੰਜਾਬੀ ਮੁਹਾਵਰਾ ਵਰਤਦਿਆਂ ਕਿਹਾ ਕਿ ਵਿਰੋਧੀਆਂ ਦੀ ਰੱਸੀ ਜਲ ਗਈ ਪਰ ਵੱਟ ਨਹੀਂ ਗਏ, ਯਾਨੀ ਕਿ ਚੋਣਾਂ ਹਾਰ ਕੇ ਉਹਨਾਂ ਦੀ ਤਾਕਤ ਖਤਮ ਹੋ ਗਈ ਹੈ, ਪਰ ਉਹਨਾਂ ਦੀ ਪੁਰਾਣੀ ਆਕੜ ਅਤੇ ਅਹੰਕਾਰ ਅਜੇ ਵੀ ਬਾਕੀ ਹੈ। ਕੁੱਲ ਮਿਲਾ ਕੇ ਭਗਵੰਤ ਮਾਨ ਨੇ ਇਹ ਸਪਸ਼ਟ ਸੰਦੇਸ਼ ਦਿੱਤਾ ਹੈ ਕਿ ਉਹਨਾਂ ਦੀ ਸਰਕਾਰ ਦੀ ਕਾਰਵਾਈ ਤੋਂ ਘਬਰਾ ਕੇ ਹੀ ਸਾਰੀਆਂ ਪੁਰਾਣੀਆਂ ਪਾਰਟੀਆਂ ਇਕਜੁੱਟ ਹੋ ਕੇ ਰੌਲਾ ਪਾ ਰਹੀਆਂ ਹਨ, ਪਰ ਲੋਕਾਂ ਵਿੱਚ ਹੁਣ ਉਹਨਾਂ ਦਾ ਕੋਈ ਅਸਰ ਨਹੀਂ ਬਚਿਆ।